ਨੌਜਵਾਨਾਂ ਨੇ ਲਗਾ ਦਿੱਤਾ ਵੱਖਰਾ ਲੰਗਰ। ਦੂਰ ਦੂਰ ਤੱਕ ਹੋ ਰਹੇ ਨੇ ਨੌਜਵਾਨਾਂ ਵੱਲੋਂ ਲਗਾਏ ਗਏ ਇਸ ਲੰਗਰ ਦੇ ਚਰਚੇ। ਆਜੋ ਤੁਹਾਨੂੰ ਦੱਸਦੇ ਹਾਂ ਇਹ ਲੰਗਰ ਸਭ ਤੋਂ ਵੱਖਰਾ ਕਿਉਂ ਹੈ। ਦੁੱਧ ਦਾ ਲੰਗਰ, ਖੀਰ ਦਾ ਲੰਗਰ, ਘਿਓ ਦਾ ਲੰਗਰ, ਜਲੇਬਾਂ ਦਾ ਲੰਗਰ ਤਾਂ ਤੁਸੀਂ ਸੁਣਿਆ ਹੀ ਹੋਣਾ ਏ, ਪਰ ਜੋ ਅੱਜ ਨੌਜਵਾਨਾਂ ਵੱਲੋਂ ਲੰਗਰ ਲਗਾਇਆ ਗਿਆ ਏ, ਇਹ ਕਿਉਂ ਵੱਖਰਾ ਏ, ਦੱਸਦੇ ਹਾਂ ਤੁਹਾਨੂੰ ਸਾਰੀ ਗੱਲਬਾਤ। ਚੋਹਲਾ ਸਾਹਿਬ ਤਰਨਤਾਰਨ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹੀ ਪੰਜਵੀਂ ਵਿਖੇ ਨੌਜਵਾਨਾਂ ਵੱਲੋਂ ਮਿਲ ਕੇ ਪੱਗਾਂ ਦਾ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਇਹ ਨੌਜਵਾਨ, ਜਿਨ੍ਹਾਂ ਨੌਜਵਾਨਾਂ ਅਤੇ ਬੱਚਿਆਂ ਬਜ਼ੁਰਗਾਂ ਨੇ ਪੱਗਾਂ ਨਹੀਂ ਬੰਨ੍ਹੀਆਂ, ਇਹ ਨੌਜਵਾਨ ਉਹਨਾਂ ਨੂੰ ਪੱਗਾਂ ਬੰਨ੍ਹਣੀਆਂ ਸਿਖਾ ਰਹੇ ਨੇ ਅਤੇ ਪੱਗਾਂ ਮੁਫਤ ਵੰਡ ਰਹੇ ਨੇ। ਪੱਗਾਂ ਦਾ ਲੰਗਰ ਲਗਾਉਣ ਦੇ ਨਾਲ ਇਹਨਾਂ ਨੌਜਵਾਨਾਂ ਦੀ ਚਰਚਾ ਲਾਗੇ ਬੰਨੇ ਬਹੁਤ ਹੀ ਜੋਰਾਂ ਸ਼ੋਰਾਂ ਦੇ ਨਾਲ ਹੋ ਰਹੀ ਹੈ। ਇਹ ਲੰਗਰ ਲਗਾਉਣ ਵਾਲੇ ਨੌਜਵਾਨ ਦਾ ਨਾਂ ਹੈ ਜਗਜੀਤ ਸਿੰਘ ਚੋਹਲਾ, ਜ਼ਿਲ੍ਹਾ ਤਰਨਤਾਰਨ ਤੋਂ ਯੂਥ ਅਕਾਲੀ ਦਲ ਦੇ ਪ੍ਰਧਾਨ ਹਨ। ਜੱਗੀ ਚੋਹਲਾ ਵੱਲੋਂ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਉਹਨਾਂ ਨੇ ਆਪਣੇ ਸਾਥੀ ਨੌਜਵਾਨਾਂ ਦੇ ਨਾਲ ਮਿਲ ਕੇ ਇਹ ਲੰਗਰ ਲਗਾਉਣ ਦਾ ਕੰਮ ਕੀਤਾ, ਜਿਸ ਦੇ ਚਰਚੇ ਇਲਾਕੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਹੋ ਰਹੇ ਹਨ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਇਹ ਨੌਜਵਾਨ, ਜਿਨ੍ਹਾਂ ਨੌਜਵਾਨਾਂ ਨੇ ਪੱਗਾਂ ਨਹੀਂ ਬੰਨ੍ਹੀਆਂ, ਉਹਨਾਂ ਦੇ ਸਿਰਾਂ ਉੱਪਰ ਦਸਤਾਰਾਂ ਸਜਾ ਰਹੇ ਹਨ। ਸਾਡੀਆਂ ਧਾਰਮਿਕ ਕਮੇਟੀਆਂ ਨੂੰ ਵੀ ਲੋੜ ਹੈ ਅਜਿਹੇ ਲੰਗਰ ਲਾਉਣ ਦੀ। ਸਿੱਖੀ ਤੋਂ ਬੇਮੁਖ ਹੋ ਚੁੱਕੇ ਨੌਜਵਾਨਾਂ ਨੂੰ ਵਾਪਸ ਸਿੱਖੀ ਦੇ ਨਾਲ ਜੋੜਿਆ ਜਾ ਸਕੇ। ਇਸ ਵੀਡੀਓ ਬਾਰੇ ਦਰਸ਼ਕੋ ਤੁਹਾਡੇ ਕੀ ਵਿਚਾਰ ਹਨ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜੇ ਇਹ ਨੌਜਵਾਨਾਂ ਦਾ ਕੰਮ ਤੁਹਾਨੂੰ ਚੰਗਾ ਲੱਗਿਆ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਪਹੁੰਚਾਓ, ਤਾਂ ਜੋ ਇਸ ਨੂੰ ਦੇਖ ਕੇ ਹੋਰ ਲੋਕ ਵੀ ਅਜਿਹੇ ਉਪਰਾਲੇ ਕਰਨ, ਜਿਸ ਨਾਲ ਸਿੱਖੀ ਤੋਂ ਬੇਮੁਖ ਹੋ ਚੁੱਕੇ ਨੌਜਵਾਨ ਵਾਪਸ ਸਿੱਖੀ ਵੱਲ ਭੱਜੇ ਆਉਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇ ਤੁਹਾਡੇ ਕੋਲ ਵੀ ਅਜਿਹੀ ਕੋਈ ਖਬਰ ਹੈ ਤਾਂ ਤੁਸੀਂ ਸਾਡੇ ਚੈਨਲ ਤੇ ਮੈਸੇਜ ਕਰਕੇ ਸਾਨੂੰ ਸੈਂਡ ਕਰ ਸਕਦੇ ਹੋ। ਅਸੀਂ ਤੁਹਾਡੀ ਖਬਰ ਦਿਖਾਵਾਂਗੇ ਦੁਨੀਆ ਨੂੰ। ਜੇ ਤੁਹਾਡੇ ਵਿੱਚ ਵੀ ਕੋਈ ਗੁਣ ਹੈ ਤਾਂ ਅਸੀਂ ਲੈ ਕੇ ਆਵਾਂਗੇ ਉਸ ਨੂੰ ਅੱਗੇ।